ਨਾਰਥ-ਈਸਟ ਪਾਕਿਸਤਾਨ ਕੋ ਖੜੇ ਆ ਪੰਜਾਬ ਚ ਆ ਕੇ ਰਹਿੰਦੇ ਆ ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਸਸੀ ਗਾਲ ਦੋਸਤੋ ਮਾਰਸ਼ਲ న్యూਸ ਤੇ ਆਪ ਸਭ ਦਾ ਸਵਾਗਤ ਹੈ ਜਿਵੇਂ ਕਿ ਪਿੰਡ ਮੁੰਦੋ ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੰਦੋ ਵਿਖੇ ਜੋ ਇੱਕ ਮਤਾ ਪਾਸ ਕੀਤਾ ਗਿਆ ਪਿੰਡ ਦੇ ਲੋਕਾਂ ਵੱਲੋਂ ਪਿੰਡ ਦੀ ਪੰਚਾਇਤ ਵੱਲੋਂ ਕਿ ਜੋ ਪ੍ਰਵਾਸੀ ਮਜ਼ਦੂਰ ਹੈ ਇਹਨਾਂ ਦੀ ਪਿੰਡ ਦੇ ਵਿੱਚ ਨੋ ਐਂਟਰੀ ਹੋਏਗੀ ਇਸ ਨੋ ਐਂਟਰੀ ਦੇ ਮਾਮਲੇ ਦੇ ਵਿੱਚ ਹੁਣ ਐਂਟਰੀ ਹੋ ਚੁੱਕੀ ਹੈ ਪੰਜਾਬ ਦੇ ਪੁੱਤ ਜੋ ਕਿ ਪੰਜਾਬ ਦੇ ਲਈ ਸੰਘਰਸ਼ ਕਰਦਾ ਪੰਜਾਬ ਦੇ ਹੱਕਾਂ ਸੱਚਾਂ ਦੀ ਲੜ ਲੜਦਾ ਲੱਖਾ ਸਦਾਣਾ ਜੀ ਹਾਂ ਲੱਖਾ ਸਦਾਣਾ ਦੀ ਐਂਟਰੀ ਹੋ ਚੁੱਕੀ ਹੈ ਪ੍ਰਵਾਸੀ ਮਜ਼ਦੂਰਾਂ ਦੀ ਨੋ ਐਂਟਰੀ ਦੇ ਮਾਮਲੇ ਦੇ ਵਿੱਚ ਤੇ ਉਸ ਨੇ ਕਿਹਾ ਕਿ ਵੀ ਮੈਂ ਪਿੰਡ ਮੰਦੋ ਸਥਿਤੀਆਂ ਦੇ ਲੋਕਾਂ ਦੇ ਨਾਲ ਆ ਤੇ ਪੰਜਾਬ ਦੇ ਵਿੱਚ ਇਹ ਇੱਕ ਨਵੀਂ ਆਵਾਜ਼ ਬੁਲੰਦ ਹੋਏਗੀ ਤੇ ਇਹ ਜੋ ਮਾਮਲਾ ਹੈ ਇਹ ਬਹੁਤ ਵਿਚਾਰਨਯੋਗ ਹੈਗਾ ਤੇ ਇਸ ਮਾਮਲੇ ਦੇ ਉੱਪਰ ਸਾਰੇ ਪਿੰਡ ਵਾਸੀਆਂ ਨੂੰ ਕਿਹਾ ਸਾਰੇ ਪੰਜਾਬ ਵਾਸੀਆਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਹਨਾਂ ਦੀ ਪ੍ਰਵਾਸੀ ਮਜ਼ਦੂਰਾਂ ਦੀ ਪਿੰਡਾਂ ਦੇ ਵਿੱਚ ਨੋ ਐਂਟਰੀ ਕਰਨੀ ਚਾਹੀਦੀ ਹੈ ਤੇ ਗੱਲ ਕਰਦੇ ਆ ਜੋ ਲੱਖਾ ਸਦਾਣਾ ਨੇ ਕੀ ਕਿਹਾ ਆਪਜੀ ਦੇ ਨਾਲ ਸਾਂਝਾ ਕਰਦੇ ਆ ਵਾਕਿਆ ਸਾਰਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਵੇਲੇ ਰਾਤ ਦਾ ਵਕਤ ਹੈ ਤੇ ਮੈਂ ਪਿੰਡ ਖਣਾ ਮੁੱਦੋ ਸੰਗਤੀਆਂ ਇਹ ਸਾਬਜਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦਾ ਪਿੰਡ ਹੈ ਤੇ ਇੱਥੇ ਇਸ ਪਿੰਡ ਨੇ ਇਸ ਨਗਰ ਨੇ ਪੂਰਾ ਨਗਰ ਖੜਾ ਮੇਰੇ ਨਾਲ ਨੌਜਵਾਨ ਖੜੇ ਸਾਰੇ ਖੜੇ ਆ ਅ ਨੰਬਰਦਾਰ ਕੋਈ ਹੋਰ ਪਿੰਡ ਦੇ ਜਿਹੜੇ ਮੋਤਵਾਰ ਸੱਜਣ ਸਾਰੇ ਖੜੇ ਆ ਇਹਨਾਂ ਨੇ ਇੱਕ ਮਤਾ ਪਾਇਆ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਵੀ ਜਿਹੜਾ ਸਾਡੇ ਪਿੰਡ ਤੋਂ ਬਾਹਰਲਾ ਬੰਦਾ ਉਹ ਬੰਦੇ ਨੂੰ ਅਸੀਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਰਹਿਣ ਤੋਂ ਰੋਕਿਆ ਕਿਉਂਕਿ ਅੱਜ ਕੱਲ ਜਿਹੜੀਆਂ ਆਮ ਤੌਰ ਤੇ ਘਟਨਾਵਾਂ ਵਾਪਰ ਰਹੀਆਂ ਨੇ ਜਿਵੇਂ ਕਬਰਾਲਾ ਪਿੰਡ ਕਬਰਾਲਾ ਥਾਣਾ ਪੈਂਦਾ ਜ਼ਿਲ੍ਹਾ ਮੁਕਸਰ ਦਾ ਉੱਥੇ ਦੋ ਕੁੜੀਆਂ ਭੁਜਾ ਕੇ ਲੈ ਗਏ ਬਾਹਰਲੇ ਬੰਦੇ ਤਾਂ ਮੈਂ ਸਚੋ ਨੂੰ ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਹੇ ਦਾ ਸਚੋ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ ਕੋਈ ਟਿਕਾਣਾ ਹੀ ਨਹੀਂ ਪਤਾ ਕਿਹਨੂੰ ਫੜ ਕੇ ਲੇਗੇ ਆ ਪਥਰਾਵਾ ਪਿੰਡ ਰਾਏਕੋਟ ਦੇ ਕੋਲੇ ਪਰਸੋਂ ਕਤਲ ਹੋਇਆ ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ ਨਹੀਂ ਲੱਭਿਆ ਘਟ ਕਰਕੇ ਟੱਪ ਗਿਆ ਸੋ ਇਹ ਜਿਹੇ ਕਟਰਾਮਾ ਪੰਜਾਬ ਦੇ ਵਿੱਚ ਰੋਜ਼ ਦਿਨ ਬਦਨ ਵਧਦੀਆਂ ਜਾ ਰਹੀਆਂ ਨੇ ਲੁਧਿਆਣੇ ਦੇ ਵਿੱਚ ਅ ਚਾਰ ਦਿਨ ਪਹਿਲਾਂ ਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰਿਆਮ ਉੱਥੇ ਦਾਹ ਲੈ ਕੇ ਤੇਜ਼ ਤਰ ਹਥਿਆਰ ਲੈ ਕੇ ਵੱਢ ਰਹੇ ਨੇ ਤੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਉਸ ਦੀ ਉਹਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ ਉਹਨੂੰ ਪਿੰਡ ਚ ਉਹ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ ਤੇ ਉਹ ਬਾਹਰਲੇ ਬੰਦੇ ਦੀ ਪਿੰਡ ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤੇ ਉਹਦਾ ਇਹਨਾਂ ਨੇ ਇੱਕ ਮਤਾ ਪਾਇਆ ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ ਪਿੰਡ ਨੇ ਫੈਸਲਾ ਕੀਤਾ ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਹਨੂੰ ਨਹੀਂ ਰੱਖਣਾ ਸਮੁੱਚੇ ਪਿੰਡ ਦੀ ਮਰਜ਼ੀ ਹੈ ਪਰ ਉਹਦਾ ਵਿਰੋਧ ਹੋਇਆ ਉਹਦਾ ਵਿਰੋਧ ਦੇ ਵਿੱਚ ਕਿਹਦਾ ਵਿਰੋਧ ਹੋਇਆ ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਐ ਐਸਐਚਓ ਲੱਗਿਆ ਸੁਨੀਲ ਕੁਮਾਰ ਉਹਨਾਂ ਦਾ ਇਹਨਾਂ ਨੂੰ ਫੋਨ ਆਉਂਦਾ ਵੀ ਤੁਸੀਂ ਕੌਣ ਹੋ ਨੇ ਓਏ ਮਤਾ ਪਾਉਣ ਵਾਲੇ ਹੁਣ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲੇ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹ ਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜਾ ਐਸਐਸਪੀ ਨੂੰ ਪੁੱਛਣਾ ਚਾਹੁੰਦਾ ਜੇ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਹਾਂ ਜ਼ਿਲ੍ਹੇ ਦੇ ਨੂੰ ਵੀ ਕੀ ਇਹ ਤੁਹਾਡੇ ਇੱਕ ਐਸਐਸਚ ਕੋਲ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆਹ ਮਤਾ ਪਾਉਣਾ ਹੈ ਤੁਸੀਂ ਆਹ ਮਤਾ ਨਹੀਂ ਪਾਉਣਾ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਨਹੀਂ ਰਹਿਣ ਦੇਣਾ ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ ਖੇਤ ਚ ਰੱਖੇ ਤੇ ਉੱਥੋਂ ਵਾਪਸ ਅਸੀਂ ਕਿਸੇ ਮਨੁੱਖਤਾ ਦੇ ਵਿਰੋਧ ਚ ਨਹੀਂ ਆ ਮੈਂ ਫਿਰ ਕਹਿੰਦਾ ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ ਇਨਸਾਨੀਅਤ ਦੇ ਖਿਲਾਫ ਨੇ ਅਸੀਂ ਨਹੀਂ ਕਹਿੰਦੇ ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਵਿੱਚ ਵੱਧ ਰਹੀਆਂ ਦਿਨ ਬਦਨ ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇੰਨਾ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ ਕੋਈ ਪਤਾ ਨਹੀਂ ਇੱਥੇ ਇੱਥੇ ਪੰਜਾਬ ਦਾ ਬੰਦਾ ਕੋਈ ਪੰਜਾਬੀ ਬੰਦਾ ਕੋਈ ਪਿੰਡ ਦਾ ਬੰਦਾ ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ ਉਹਨੂੰ ਲੱਭ ਲੂਗੀ ਪੁਲਿਸ ਕੋਈ ਬਾਹਰੋਂ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ ਕੁੜੀ ਭਜਾ ਕੇ ਤੁਰ ਗਿਆ ਕਿੱਥੋਂ ਲੱਭ ਕੇ ਲਿਆਉਂਗੇ ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ ਚ ਆ ਕੇ ਰਹਿੰਦੇ ਆ ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ ਤੇ ਪੱਕਾ ਇਹ ਐਡਰੈਸ ਹੀ ਸਹੀ ਲਿਖਾਉਂਦੇ ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਸੋ ਮੈਂ ਅੱਜ ਇਸ ਸਮੁੱਚੇ ਨਗਰ ਨੂੰ ਮੈਂ ਇਹ ਬਿਸ਼ਵਾਸ ਦਵਾਉਣਾ ਭਰੋਸਾ ਦਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਆ ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਏਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਉਹ ਲੈਣੇ ਚਾਹੀਦੇ ਨੇ ਕਿਉਂ ਵੀ ਨਕਰ ਵਾਲੇ ਸਾਰੇ ਖੜੇ ਆ ਬਾਖੜੀਆਂ ਕਰਕੇ ਦੱਸ ਦੋ ਪਰ ਪੁਆਦ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪੁਆਧੀਆਂ ਦਾ ਪਿੰਡ ਹੈ ਪੁਆਦੀ ਦਾ ਪਿੰਡ ਹੈ ਇਹ ਪੁਆਦੀ ਜਿਹੜੀ ਬੋਲੀ ਪੰਜਾਬੀ ਬੋਲੀ ਦੀ ਉਪ ਬੋਲੀ ਪੁਆਦੀ ਹੈ ਹਾਂ ਜੀ ਉਹ ਪੁਆਦੀ ਬੋਲੀ ਵੀ ਅੱਜ ਉਹ ਖਤਮ ਹੀ ਆ ਹਾਂ ਜੀ ਜੰਡੀਗੜ ਵੀ ਪਵਾਦ ਨੂੰ ਉਜਾੜ ਕੇ ਬਸਾਇਆ ਗਿਆ ਪਵਾਦ ਨੂੰ ਪਵਾਦ ਨੂੰ ਪਵਾਦ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਇਥਾਰੇ ਮਾਰੇ ਕਰਦੇ ਰਹਿੰਦੇ ਆ ਸੋ ਇਹ ਜਿਹੜੀ ਇਹਨਾਂ ਦੀ ਬੋਲੀ ਇਹਨਾਂ ਦੀ ਪਛਾਣ ਆ ਹੁਣ ਤਾਂ ਇਹਨਾਂ ਨੇ ਕਾਫੀ ਇੱਕ ਮੁੰਡਾ ਪੱਤਰਕਾਰ ਦਾ ਨਾਂ ਕੀ ਆ ਉਹ ਬਹੁਤ ਬੋਲਦਾ ਛੋਡੀ ਗੋਲੀ ਨੂੰ ਲੈ ਕੇ ਇੱਕ ਹਾਂ ਉਹ ਗਰਚੇ ਚਤਰਕਾਰ ਨਾ ਹੁੰਦੀ ਆ ਕੁੜੀਓ ਕਲਾਕਾਰਾਂ ਕੁੜੀ ਚੰਗਿਆੜਾ ਮੋਣੀ ਤੂਰ ਮੋਣੀ ਤੂਰ ਹੈ ਜੀ ਚੇਤ ਨਾਲ ਹੁੰਦੀ ਆ ਮੈਂ ਨਾਂ ਨਹੀਂ ਜਾਣਦਾ ਉਹ ਵੀ ਕੁੜੀ ਪੜੀ ਉਹ ਸੋਹਣੀ ਬੋਲੀ ਨੂੰ ਜਿਹੜੀ ਉਹ ਇੱਕ ਬੀਬੀ ਮੋਣੀ ਤੂਰ ਆਈ ਬਿਲਕੁਲ ਇਹ ਚਾਹੀਦਾ ਵੀ ਇਹ ਆਪਣੀ ਬੋਲੀ ਆਪਣਾ ਵਿਰਸਾ ਕਦੇ ਨਾ ਭੁੱਲੋ ਆਪਣੀ ਪਛਾਣ ਹੀ ਜਿਹੜਾ ਬੰਦਾ ਛੱਡਿਆ ਉਹਦੇ ਪੱਲੇ ਕੀ ਹੈ ਲੜਾਈ ਪਛਾਣ ਦੀ ਹੈ ਜਦੋਂ ਤੋਂ ਇਹ ਮੁੱਢ ਕਾਲ ਤੋਂ ਬਾਬੇ ਆਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਹਾ ਤੁਸੀਂ ਪਛਾਣ ਹੀ ਛੱਡਤੀ ਫਿਰ ਸਾਡੇ ਪੱਲੇ ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜਾ ਵਾਹਿਗੁਰੂ ਖਾਲਸਾ ਵਾਹਿਗੁਰੂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਲੈ ਬਾਕੀ